ਤੇ ਜਿੰਦਰ ਸਿੰਘ ਗਰੇਵਰ ਸ਼ਹਿਰੀ ਪ੍ਰਧਾਨ ਆਵਾਜ਼ੀ ਪਾਰਟੀ ਸੰਗਤ ਦੇਖੋ ਪੰਜਾਬ ਸਰਕਾਰ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਪਹਿਲਾਂ ਤਾਂ ਜੋ ਉਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਪਰ ਜਿੱਥੇ ਆਪਣਾ ਮਾਣ ਵਾਲੀ ਗੱਲ ਹੈ ਉੱਥੇ ਸਾਨੂੰ ਦੁੱਖ ਵੀ ਬਹੁਤ ਹੋਇਆ ਬਈ ਬੀਜੇਪੀ ਮੋਦੀ ਸਰਕਾਰ ਨੇ ਸਾਡੇ ਸ਼ਬੀ ਵਾਲ ਨੂੰ ਇਹ ਝਾਕੀ ਉੱਥੇ ਦਿੱਲੀ ਦੇ ਵਿੱਚ ਨਹੀਂ ਦਿਖਾਈ ਗਈ ਜੋ ਕਿ ਹਰ ਸਾਲ ਅਸੀਂ ਬਹੁਤ ਹੀ ਉਮੀਦਾਂ ਦੇ ਨਾਲ ਉੱਥੇ ਆਪਣੀ ਝਾਕੀ ਪੇਸ਼ ਕਰਦੇ ਹਾਂ ਜਿਹਨਾਂ ਸਿਰ ਦੇ ਵਿੱਚ ਜਾਣੂ ਕਰਵਾਇਆ ਜਾ ਰਿਹਾ ਹੈ ਝਾਕੀ ਦਿਖਾ ਕੇ ਹੋਰ ਕੀ ਕਹਿਣਾ ਚਾਹੁੰਦੇ ਸੀ ਇਹ ਬਹੁਤ ਹੀ ਚੰਗਾ ਪ੍ਰੋਗਰਾਮ ਪੰਜਾਬ ਸਰਕਾਰ ਦਾ ਮਾਨ ਸਾਹਿਬ ਦਾ ਕਿ ਜੇ ਉਹਨਾਂ ਨੇ ਸਾਡੀ ਚਾਕੀ ਉੱਥੇ ਰੋਕੀਆ ਤਾਂ ਅਸੀਂ ਇਸ ਨੂੰ ਹਰ ਸ਼ਹਿਰ ਹਰ ਪਿੰਡ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਹਰ ਸ਼ਹਿਰ ਦੇ ਵਿੱਚ ਲੰਘਦੇ ਹੋਏ ਅੱਜ ਇਹ ਸੁਨਾਰਾ ਹਾਈਵੇਅ ਰਾਹੀਂ ਲੰਘ ਰਹੇ ਨੇ ਤੇ ਬਹੁਤ ਜਲਦੀ ਸੁਨਾਰਾ ਮਸ਼ਵਰਾ ਸਾਹਿਬ ਵੀ ਆਉਣਗੇ ਤੇ ਉੱਥੇ ਵੀ ਲੋਕਾਂ ਨੂੰ ਇਹਨਾਂ ਦੀ ਚਾਕੀ ਦਿਖਾਈ ਜਾਵੇਗੀ ਜੋ ਵੀ ਸਾਡੀ ਪੰਜਾਬ ਦੀ ਚਾਕੀ ਦਿੱਲੀ ਵਿੱਚ ਦਿਖਾਈ ਜਾਂਦੀ ਸੀ ਕੀ ਲੱਗਦਾ ਸੈਂਟਰ ਸਰਕਾਰ ਬਾਰੇ ਕਿਉਂ ਨਕਾਰ ਰਹੀ ਹੈ ਦੇਖੋ ਇਹ ਸੈਂਟਰ ਸਰਕਾਰ ਹਮੇਸ਼ਾ ਪੰਜਾਬ ਵਿਰੋਧੀ ਰਹੀ ਆ ਇਸ ਵਾਰ ਕੋਈ ਕਹ ਰਹੀ ਹੈ ਬੀਜੇਪੀ ਸਰਕਾਰ ਸਾਡੀ ਵਿਰੋਧੀ ਹੈ ਜੋ ਕਿ ਸਾਨੂੰ ਇਸ ਚਾਕੀ ਨੂੰ ਜਦ ਕੇ ਦੇਖਿਆ ਜਾਵੇ ਕਿ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਰਹੀ ਪੰਜਾਬ ਦੀਆਂ ਰਹੀਆਂ ਨੇ ਪੰਜਾਬੀਆਂ ਦੀਆਂ ਰਹੀਆਂ ਨੇ ਪਰ ਉਹ ਸਾਡੀ ਉੱਥੇ ਝਾਕੀਆਂ ਦਾ ਖਾਣਾ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ ਮੇਰਾ ਨਾਮ ਪਰਮਿੰਦਰ ਤਵਾੜੀ ਪ੍ਰਧਾਨ ਲੋਕ ਕਾਂਗਰਸ ਮਛਵਾੜਾ ਸਾਹਾ ਮੈਂ ਤਾਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਕਹਿੰਦਾ ਸੱਤਾ ਦੇ ਲੋਭੀ ਸੱਤਾ ਦੇ ਲੋਭੀ ਇਨਕਲਾਬ ਦਾ ਲਾ ਕੇ ਨਾਰਾ ਉਹ ਕੁਰਸੀ ਉੱਤੇ ਬਹਿ ਗਏ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸਿੰਘ ਜੀ ਫੁੱਲਾਂ ਜੋਗੇ ਰਹਿ ਗਏ ਦੇਖੋ ਸ਼ਹੀਦਾਂ ਦਾ ਸਤਕਾਰ ਸਾਡੇ ਦਿਲਾਂ ਚ ਆ ਇਹਨਾਂ ਦੀਆਂ ਤਸਵੀਰਾਂ ਸਾਡੇ ਦਿਲਾਂ ਚ ਨੇ ਪੰਜਾਬ ਸਰਕਾਰ ਆਪਣੀਆਂ ناکਾਮੀਆਂ ਨੂੰ ਕਿਉਂ ਸ਼ਰਧਾ ਤੇ ਲੈ ਕੇ ਜਾਂਦੀ ਆ ਯਾਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਕੀ ਇਹ ਵਿਕਾਸ ਹੈ ਇਹਨਾਂ ਦਾ ਸਤਕਾਰ ਸਾਡੇ ਦਿਲਾਂ ਚ ਆ ਇਹਨਾਂ ਨੂੰ ਇੱਕ ਸੋशोਭਤ ਕਰਨਾ ਚਾਹੀਦਾ ਇਹਨਾਂ ਨੇ ਆਜ਼ਾਦੀ ਦੇ ਸ਼ਿੰਗਾਰ ਸੁਆਸਤੇ ਬੜੀ ਇਹਨਾਂ ਨੇ ਘਾਲਣਾ ਘਾਲ ਲਿਆ ਬਹੁਤ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਲੈ ਕੇ ਆਂਦਾ ਪੰਜਾਬ ਸਰਕਾਰ ਦੀਆਂ ناکਾਮੀਆਂ ਸੀਗੀਆਂ ਇਹ ਵਧੀਆ ਢੰਗ ਨਾਲ ਆਪਣੀਆਂ ਝਾਕੀਆਂ ਨੂੰ ਸਹੀ ਢੰਗ ਨਾਲ ਸੈਂਟਰ ਦੇ ਵਿੱਚ ਵੀ ਪੇਸ਼ ਨਹੀਂ ਕਰ ਸਕੀ ਤਾਂ ਕਰਕੇ ਇਹਨਾਂ ਨੂੰ ਉੱਥੋਂ ਨਿਕਾ ਰਿਆ ਪੰਜਾਬ ਸਰਕਾਰ ਨੂੰ ਨਿਕਾ ਰਿਆ ਸਾਡੇ ਸ਼ਹੀਦਾਂ ਨੂੰ ਨਹੀਂ ਨਿਕਾ ਰਿਆ ਉਹਨਾਂ ਨੇ ਕਿਉਂ ਕਰਕੇ ਸਾਰਿਆਂ ਦੇ ਸਾਂਝੇ ਨੇ ਪਾਰਟੀਆਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ ਪਰ ਸਾਡੇ ਸ਼ਹੀਦ ਨੇ ਜਿਹੜੇ ਸਾਰਿਆਂ ਦੇ ਸਾਂਝੇ ਨੇ ਇਹ ਸਾਡੇ ਸਿਰ ਦੇ ਤਾਜ ਨੇ ਅਸੀਂ ਇਹਨਾਂ ਤੋਂ ਬਿਨਾ ਜੇ ਇਹ ਨਾ ਹੁੰਦੇ ਇਹਨਾਂ ਨੇ ਨਾ ਕਰਵਾਦੀਆਂ ਕੀਤੀਆਂ ਹੁੰਦੀਆਂ ਅੱਜ ਦੇਸ਼ ਆਜ਼ਾਦ ਨਾ ਹੁੰਦਾ ਸੀ ਆਜ਼ਾਦੀ ਦਾ ਨਿੰਗਣਾ ਮਾਰਦੇ ਹੁੰਦੇ ਪਰ ਪੰਜਾਬ ਸਰਕਾਰ ਦੀ ناکامی ਹੈ ਹੁਣ ਇਹਨਾਂ ਨੂੰ ਦੇਖੋ ਮੀਂਹ ਵੀ ਪੈਂਦਾ ਧੂੜ ਵੀ ਆਉਂਦੀ ਹੈ ਕਿੱਥੇ ਇਹਨਾਂ ਨੂੰ ਢੱਕਣ ਦਾ ਅਰੇਂਜਮੈਂਟ ਥੋਂ ਧੋਂ ਚੱਕੀ ਫੇਰ ਨਾ ਉਹ ਆਪਣੀ ناکامی ਦਿਖਾਉਂਦੇ ਫਿਰਦੇ ਨੇ ਪੂਰੇ ਪੰਜਾਬ ਦੇ ਵਿੱਚ ਦੇਖੋ ਆ ਸਾਨੂੰ ਨਕਾਰ ਕੇ ਭੇਜਿਆ ਸੈਂਟਰ ਨੇ